ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਦੋਸਤੋ, ਤੁਸੀਂ ਸਭ ਜਾਣਦੇ ਕਿ ਕੱਲ੍ਹ ਕਿਵੇਂ ਕੱਲ੍ਹ ਰਾਤੀ ਬੀਬੀਐਮਬੀ ਨੇ ਗੈਰ ਕਾਨੂੰਨੀ ਫਰਮਾਨ ਜਾਰੀ ਕਰਕੇ, ਤੁਗਲਕੀ ਫਰਮਾਨ ਜਾਰੀ ਕਰਕੇ ਪੰਜਾਬ ਦੇ ਪਾਣੀਆਂ ਨੂੰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ ਹੈ। ਅਸੀਂ ਇਹ ਬਿਲਕੁਲ ਉਹਨਾਂ ਨੂੰ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਇਸ ਵਕਤ ਮੈਂ ਤੇ ਮੇਰੇ ਸਾਥੀ ਇਸ ਵਕਤ ਖੜ੍ਹੇ ਹਾਂ ਨੰਗਲ ਡੈਮ ਦੇ ਉੱਤੇ। ਇਹ ਉਹ ਪੁਆਇੰਟ ਹੈ, ਇਹ ਉਹ ਨਹਿਰ ਹੈ ਜਿੱਥੋਂ ਹਰਿਆਣੇ ਨੂੰ ਇਹ ਪਾਣੀ ਛੱਡਣਾ ਛੱਡਣ ਦੀ ਸਕੀਮ ਸੀ। ਤੇ ਮੇਰੇ ਪਿੱਛੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ। ਇਹਦਾ ਜਿਹੜਾ ਕੰਟਰੋਲ ਰੂਮ ਹੈ, ਬਿਲਕੁਲ ਇਹਦੇ ਉੱਤੇ ਹੈ। ਸਾਡੇ ਪ੍ਰਸ਼ਾਸਨ ਨੇ, ਸਾਡੇ ਸਾਥੀਆਂ ਨੇ ਇੱਥੇ ਕਬਜ਼ਾ ਲੈ ਲਿਆ। ਇਹ ਮਕ- ਇਹ ਇਹ ਮੁੱਦਾ ਸਿਰਫ ਆਮ ਆਦਮੀ ਪਾਰਟੀ ਦਾ ਨਹੀਂ ਹੈ, ਇਹ ਮੁੱਦਾ ਹਰ ਇੱਕ ਪੰਜਾਬੀ ਦਾ ਹੈ। ਉਹ ਕਿਵੇਂ? ਕਿਉਂਕਿ ਇਹ ਸਾਡੇ ਜਿਹੜੇ ਖੇਤ ਹੈ, ਉਹ ਸਾਡੀ ਸਾਡੇ ਜਿਹੜੇ ਖੇਤ ਹੈ, ਉਹ ਸਾਡੀ ਲਾਈਫ ਲਾਈਨ ਹੈ। ਪੰਜਾਬ ਦੀ ਇਕਨੋਮੀ ਖੇਤੀਬਾੜੀ ਤੇ ਡਿਪੈਂਡ ਕਰਦੀ ਹੈ। ਸਾਡਾ ਅਸੀਂ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ ਤੇ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਅ, ਹਰਿਆਣਾ ਤੇ ਕੇਂਦਰ ਸਰਕਾਰ, ਭਾਜਪਾ ਸ਼ਾਸਿਤ ਕੇਂਦਰ ਸਰਕਾਰ, ਭਾਜਪਾ ਸ਼ਾਸਿਤ ਹਰਿਆਣਾ ਸਰਕਾਰ, ਭਾਜਪਾ ਸ਼ਾਸਿਤ ਬੀਬੀਐਮਬੀ ਤੇ ਭਾਜਪਾ ਸ਼ਾਸਿਤ ਰਾਜਸਥਾਨ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੀ ਲਾਈਫ ਲਾਈਨ ਨੂੰ ਖਤਮ ਕਰ ਦਿੱਤਾ ਜਾਵੇ, ਪੰਜਾਬ ਦੀ ਆਕਸੀਜਨ ਨੂੰ ਖਤਮ ਕਰ ਦਿੱਤਾ ਜਾਵੇ। ਅਸੀਂ ਉਹ ਲੜਾਈ ਲੜ ਰਹੇ ਹਾਂ ਤੇ ਮੇਰੇ ਨਾਲ ਮੈਂ ਧੰਨਵਾਦ ਕਰਦਾ ਜਿਹੜੇ ਸਾਥੀ ਅ, ਜਿੱਦਾਂ ਜਿੱਦਾਂ ਮੈਸੇਜ ਲੱਗ ਰਿਹਾ, ਸਾਥੀ ਪਹੁੰਚ ਰਹੇ ਆਸ-ਪਾਸ ਦੇ ਪਿੰਡਾਂ ਦੇ। ਇਹ ਸਾਡਾ ਇਲਾਕਾ ਹੈ। ਅਸੀਂ ਸਾਡੇ ਬਜ਼ੁਰਗਾਂ ਨੇ ਆਪਣੀ ਜ਼ਮੀਨਾਂ ਦੇ ਕੇ ਇੱਥੇ ਨਹਿਰਾਂ ਬਣੀਆਂ, ਇੱਥੇ ਅ, ਡੈਮ ਬਣਿਆ, ਸਾਡੇ ਬਜ਼ੁਰਗਾਂ ਨੇ ਕੰਮ ਕੀਤਾ ਤੇ ਸੱਤਰ ਸਾਲਾਂ 'ਚ ਪਹਿਲੀ ਵਾਰੀ ਸਾਡੇ ਪਿੰਡਾਂ ਨੂੰ ਪਾਣੀ ਮਿਲ ਰਿਹਾ, ਚਾਹੇ ਉਹ ਸੰਗਰ ਦੇ ਪਿੰਡ ਹੋਣ, ਪਹਾੜਪੁਰ, ਸੰਗਲਾ, ਤੁਸੀਂ ਦੇਖ ਸਕਦੇ ਹੋ ਪਾਈਪਲਾਈਨ ਪਈ ਹੈ, ਸਾਡੇ ਪਿੰਡ ਹੋਣ, ਮੰਗਿਆਲ, ਵਾਸ ਵਾਸੋਵਾਲ, ਹਮੀਰਪੁਰ, ਢੇਰ, ਇਹਨਾਂ ਪਿੰਡਾਂ ਨੂੰ ਪਾਈਪਲਾਈਨ ਪੈ ਕੇ ਪਾ- ਖੇਤੀ ਵਾਲਾ ਪਾਣੀ ਪਹਿਲੀ ਵਾਰੀ ਮਿਲ ਰਿਹਾ। ਨਾਲ ਹੀ ਲਿਫਟ ਇਰੀਗੇਸ਼ਨ ਸਕੀਮ ਜਿਹੜੀ ਸਾਡੇ ਇੱਧਰਲੇ ਪਿੰਡ ਆ, ਭਦੌੜ ਸਾਹਿਬ, ਸਵਾਮੀਪੁਰ, ਉੱਥੇ ਜਿਹੜੀ ਲਿਫਟ ਇਰੀਗੇਸ਼ਨ ਸਕੀਮ ਦੀ ਸ਼ੁਰੂਆਤ ਹੋਈ ਹੈ। ਸਾਡੇ ਤਾਂ ਖੇਤ ਵੀ ਵਾਂਝੇ ਰਹਿ ਗਏ, ਸਾਨੂੰ ਕਦੀ ਪਾਣੀ ਨਹੀਂ ਮਿਲਿਆ। ਸਾਡੀ ਜਿਹੜਾ ਹੈ ਸਭ ਕੁਝ ਹੋਣ ਦੇ ਬਾਵਜੂਦ ਤੇ ਪਿਛਲੇ ਤਿੰਨ ਸਾਲਾਂ ਸਰਕਾਰ ਨੇ ਬੇਸ਼ੁਮਾਰ ਪਾਈਪਲਾਈਨਾਂ ਪੂਰੇ ਪੰਜਾਬ 'ਚ ਵਿਛਾਈਆਂ ਤਾਂ ਕਿ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚ ਸਕੇ ਤੇ ਪੰਜਾਬ ਨੂੰ ਨਹਿਰੀ ਪਾਣੀ ਮਿਲ ਸਕੇ। ਨੰਗਲ ਸ਼ਹਿਰ 'ਚ ਵੀ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਜਿੱਥੇ ਨੰਗਲ ਲੇਕ ਹੈ, ਇੰਨਾ ਪਾਣੀ ਹੈ ਕਿ ਪੂਰਾ ਪੰਜਾਬ ਤਬਾਹ ਹੋ ਜਾਵੇ, ਉਸ ਦੇ ਬਾਵਜੂਦ ਨੰਗਲ ਸ਼ਹਿਰ 'ਚ ਪੀਣ ਵਾਲੇ ਪਾਣੀ ਦੀ ਦਿੱਕਤ ਸੀ। ਪੰਜਾਬ ਦੇ ਪਿੰਡਾਂ ਨੂੰ ਪਾਣੀ ਨਾ ਮਿਲੇ ਤੇ ਉਹ ਹਰਿਆਣੇ ਨੂੰ ਪਾਣੀ ਦੇਣਾ ਚਾਹੁੰਦੇ ਆ, ਜਿਸ ਦੇ ਉੱਤੇ ਸਾਡੇ ਸਾਰੇ ਸਾਥੀ, ਸਾਡੀ ਸਾਰੀ ਟੀਮ ਅਸੀਂ ਤਿਆਰ ਬੈਠੇ ਹਾਂ ਤੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜਾ ਪਾਣੀ ਹੈ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਨੇ ਇੱਥੇ। ਬਹੁਤ ਬਹੁਤ ਧੰਨਵਾਦ।